ਇੱਕ ਬ੍ਰੇਕਿੰਗ ਸਾਹਮਣੇ ਆਈ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਜੰਮੂ ਕਸ਼ਮੀਰ ਦੀ ਫੇਰੀ ਨੂੰ ਲੈ ਕੇ ਵਿਵਾਦ ਹੈ ਜਿਹੜਾ ਕਿ ਖੜਾ ਹੋ ਗਿਆ ਹੈ। Shiromani Akali Dal ਦੇ ਵੱਲੋਂ ਫੋਟੋ ਸ਼ੇਅਰ ਕਰਕੇ ਬੀਜੇਪੀ ਦੇ ਲਈ ਪ੍ਰਚਾਰ ਕਰਨ ਦਾ ਲਗਾਇਆ ਇਲਜ਼ਾਮ। ਸੋ ਜੰਮੂ ਕਸ਼ਮੀਰ ਦੇ ਵਿੱਚ ਚੰਦੂਮਾਜਰਾ ਬੀਜੇਪੀ ਦੇ ਸਟਾਰ ਪ੍ਰਚਾਰਕ ਨੇ। ਸੋ Shiromani Akali Dal ਦੇ ਵੱਲੋਂ ਕਿਹਾ ਗਿਆ, ਸੁਧਾਰ ਲਹਿਰ ਅਸਲ ਦੇ ਵਿੱਚ ਨਾਗਪੁਰ ਅਕਾਲੀ ਦਲ ਹੈ। ਸੋ ਪ੍ਰੇਮ ਸਿੰਘ ਚੰਦੂਮਾਜਰਾ ਦੀ ਜੰਮੂ ਕਸ਼ਮੀਰ ਦੀ ਫੇਰੀ ਨੂੰ ਲੈ ਕੇ ਇਹ ਵਿਵਾਦ ਹੈ ਜਿਹੜਾ ਕਿ ਖੜਾ ਹੋਇਆ। Shiromani Akali Dal ਦੇ ਵੱਲੋਂ ਇਹ ਫੋਟੋ ਸ਼ੇਅਰ ਕਰਕੇ ਬੀਜੇਪੀ ਦੇ ਲਈ ਪ੍ਰਚਾਰ ਕਰਨ ਦਾ ਇਲਜ਼ਾਮ ਲਗਾਇਆ। ਸੋ ਬੀਜੇਪੀ ਦੇ ਸਟਾਰ ਪ੍ਰਚਾਰਕ ਨੇ ਚੰਦੂਮਾਜਰਾ ਜੰਮੂ ਕਸ਼ਮੀਰ ਦੇ ਵਿੱਚ। ਸੋ ਸੁਧਾਰ ਲਹਿਰ ਅਸਲ ਦੇ ਵਿੱਚ ਨਾਗਪੁਰ ਅਕਾਲੀ ਦਲ ਹੈ। ਸੋ Shiromani Akali Dal ਦੇ ਵੱਲੋਂ ਇਹ ਇਲਜ਼ਾਮ ਲਗਾਇਆ ਗਿਆ।
ਜੋ ਪਿਛਲੇ ਦਿਨਾਂ ਦੇ ਵਿੱਚ Shiromani Akali Dal ਨੂੰ ਦੁਫਾੜ ਕਰਨ ਦੀਆਂ ਸਾਜ਼ਿਸ਼ਾਂ ਹੋਈਆਂ, ਅਸੀਂ ਸਪਸ਼ਟ ਤੌਰ ਤੇ ਇਹ ਗੱਲ ਕਹੀ ਸੀ ਕਿ ਇਹ ਸਾਰਾ ਕੁਝ ਕੇਂਦਰ ਦੇ ਇਸ਼ਾਰੇ ਤੇ ਹੋ ਰਿਹਾ ਤੇ ਜਿਹੜੀ ਇਹ ਸੁਧਾਰ ਲਹਿਰ ਹੈ, ਇਹ ਨਾਗਪੁਰ ਲਹਿਰ ਹੈ ਤੇ ਨਾਗਪੁਰ ਦੇ ਇਸ਼ਾਰੇ ਤੇ ਚੱਲਦੀ। ਤੇ ਹੁਣ ਤਾਂ ਬਿੱਲੀ ਥੈਲਿਓਂ ਬਾਹਰ ਹੈ, ਕਿਉਂਕਿ ਸੁਧਾਰ ਲਹਿਰ ਦੇ ਵੱਡੇ ਨੇਤਾ ਜੰਮੂ ਕਸ਼ਮੀਰ ਦੇ ਵਿੱਚ ਬੀਜੇਪੀ ਦੇ ਸਟਾਰ ਪ੍ਰਚਾਰਕ ਬਣੇ ਹੋਏ। ਕੱਲ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਤੇ ਬਰਨਾਲਾ ਸਾਹਿਬ ਨੇ ਜੰਮੂ ਸਾਊਥ ਦੇ ਜਿਹੜੇ ਬੀਜੇਪੀ ਦੇ ਕੈਂਡੀਡੇਟ ਹੈ ਡਾਕਟਰ ਨਰਿੰਦਰ ਰੈਨਾ, ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਮੰਗੀਆਂ, ਧੂੰਆਂਧਾਰ ਪ੍ਰਚਾਰ ਕੀਤਾ। ਕੱਲਾ ਪ੍ਰਚਾਰ ਹੀ ਨਹੀਂ ਕੀਤਾ, ਉਸ ਕਨਸਟੀਟੂਐਂਸੀ ਦੇ ਲੋਕਾਂ ਨੂੰ ਇਹ ਵਿਸ਼ਵਾਸ ਵੀ ਦਿਵਾਇਆ ਕਿ ਡਾਕਟਰ ਨਰਿੰਦਰ ਰੈਨਾ ਨੂੰ ਤੁਸੀਂ ਜਿਤਾ ਦਿਓ ਤੇ ਅਸੀਂ ਆਪਣਾ ਰਸੂਖ ਵਰਤ ਕੇ ਇਹਨਾਂ ਨੂੰ ਮੰਤਰੀ ਬਣਾ ਕੇ ਲਿਆਵਾਂਗੇ। ਸੋ ਮੇਰਾ ਤਾਂ ਵਡਾਲਾ ਸਾਹਿਬ ਨੂੰ, ਢੀਂਡਸਾ ਸਾਹਿਬ ਨੂੰ, ਬੀਬੀ ਜਗੀਰ ਕੌਰ ਜੀ ਨੂੰ ਇਹ ਸਿੱਧਾ ਸਵਾਲ ਹੈ ਕਿ ਕਿਹੋ ਜਿਹੀ ਪੰਥਕ ਏਕਤਾ? ਕੀ ਇਹ ਸੁਧਾਰ ਲਹਿਰ ਦਾ ਬੀਜੇਪੀ ਦੇ ਵਿੱਚ ਰਲੇਵਾਂ ਹੈ ਜਾਂ ਗੱਠਜੋੜ ਹੈ? ਕਿਉਂਕਿ ਸਿਧਾਂਤਕ ਮੁੱਦਿਆਂ ਤੋਂ ਭਟਕਣ ਦੇ ਇਲਜ਼ਾਮ ਇਹ ਸੁਧਾਰ ਲਹਿਰ ਦੇ ਨੇਤਾ ਇਹ Shiromani Akali Dal ਤੇ ਲਾਉਂਦੇ ਨੇ। ਤੇ ਇਹ ਕੈਸੇ ਸਿਧਾਂਤ ਨੇ ਤੁਹਾਡੇ? ਕਿਉਂਕਿ ਦੇਸ਼ ਦੇ ਵਿੱਚ ਲੜਾਈ ਤਾਂ ਆਪਾਂ ਮਿਨੋਰਿਟੀਜ਼ ਦੀ ਲੜ ਰਹੇ ਹਾਂ, ਦੇਸ਼ ਦੇ ਵਿੱਚ ਲੜਾਈ ਤਾਂ Shiromani Akali Dal ਬੰਦੀ ਸਿੰਘਾਂ ਦੀ ਰਿਹਾਈ ਦੀ ਲੜ ਰਿਹਾ ਹੈ, ਜਿਹੜੇ ਸਾਡੇ ਗੁਰਧਾਮਾਂ ਦੇ ਵਿੱਚ ਬੀਜੇਪੀ ਦਾ ਦਖਲ ਅੰਦਾਜ਼ੀ ਹੈ ਕੇਂਦਰ ਸਰਕਾਰ ਦੀ, ਗੁਰਦੁਆਰਾ ਮੈਨੇਜਮੈਂਟ ਕਮੇਟੀਆਂ ਤੇ ਕਬਜ਼ਾ, ਚਾਹੇ ਉਹ ਨਾਂਦੇੜ ਸਾਹਿਬ ਹੋਵੇ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨਾ ਹੋਵੇ, ਲੜਾਈ ਤਾਂ ਸਾਡੀ ਇਹ ਹੈ ਤੇ ਅਸੀਂ ਉਸੇ ਬੀਜੇਪੀ ਦੇ ਲਈ ਵੋਟਾਂ ਮੰਗ ਰਹੇ ਹਾਂ। ਤਾਂ ਮੈਂ ਅੱਜ ਸਪਸ਼ਟ ਤੌਰ ਤੇ ਇਹਨਾਂ ਤੋਂ ਜਵਾਬ ਮੰਗਦਾ, ਇਹਨਾਂ ਦੀ ਆਈਡੀਓਲੋਜੀ ਨੂੰ ਸਵਾਲ ਕਰਦਾ, ਕਿਉਂਕਿ ਸੁਧਾਰ ਲਹਿਰ ਨੇ ਆਪਣੀ ਪਹਿਲੀ ਪ੍ਰੈਸ ਕਾਨਫਰੰਸ 'ਚ ਇਹ ਗੱਲ ਕਹੀ ਸੀ ਕਿ ਸਾਨੂੰ ਨਾਗਪੁਰ ਦੇ ਨਾਲ ਨਾ ਜੋੜਿਆ ਜਾਵੇ, ਸਾਨੂੰ ਆਰਐਸਐਸ ਦੇ ਏਜੰਡੇ ਨਾਲ ਨਾ ਜੋੜਿਆ ਜਾਵੇ। ਪਰ ਜੋ ਕੁਝ ਅੱਜ ਸਾਹਮਣੇ ਆਇਆ, ਜਦੋਂ ਅਸੀਂ ਵੋਟਾਂ ਹੀ ਉਹਨਾਂ ਲਈ ਮੰਗ ਰਹੇ ਹਾਂ, ਪ੍ਰਚਾਰ ਹੀ ਉਹਨਾਂ ਲਈ ਕਰ ਰਹੇ ਹਾਂ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਤਾਂ ਬਹੁਤ ਸਿੱਖ ਕੈਂਡੀਡੇਟ ਹੈ, ਕੁਝ ਆਜ਼ਾਦ ਵੀ ਖੜੇ ਨੇ, ਪਰ ਬੀਜੇਪੀ ਦੇ ਲਈ ਵੋਟਾਂ ਮੰਗਣਾ, ਬੀਜੇਪੀ ਦੀਆਂ ਸਟੇਜਾਂ ਤੇ ਚੜ੍ਹਨਾ, ਉਹਨਾਂ ਦੇ ਝੰਡਿਆਂ ਥੱਲੇ ਬਹਿ ਕੇ ਪ੍ਰਚਾਰ ਕਰਨਾ, ਪ੍ਰੈਸ ਕਾਨਫਰੰਸਾਂ ਕਰਨਾ, ਇਹ ਸਥਿਤੀ ਨੂੰ ਸਪਸ਼ਟ ਕਰਦਾ ਹੈ ਕਿ ਸੁਧਾਰ ਲਹਿਰ ਹੁਣ ਮਰਜਰ ਕਰ ਚੁੱਕੀ ਹੈ ਜਾਂ ਗੱਠਜੋੜ ਕਰ ਚੁੱਕੀ ਹੈ।